ਝੰਡੀ ਲੈ ਕੇ ਜਾਂਦਾ। ਵਾਕਈ ਯੁੱਧ ਜਿਹੜਾ ਸਿਰੇ ਦਾ ਚੱਲਦਾ, ਕੁਸ਼ਤੀ ਆਰ ਪਾਰ ਲੜੀ ਹੈ, ਇਹ ਕਮੇਟੀ ਦਾ ਫੈਸਲਾ ਹੈ। ਲਾਓ ਢੋਲੀ ਵੀ ਢੋਲ ਤੇ ਲਗਾ ਫਿਰ। ਸ਼ਾਬਾਸ਼ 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 ਸ਼ਾਬਾਸ਼। ਕਹਿੰਦਾ ਖਾਧੀਆਂ ਖੁਰਾਕਾਂ ਦਾ ਉਦੋਂ ਪਤਾ ਲੱਗਦਾ ਜਦੋਂ ਅਗਲਾ ਹਿੱਕ ਵਿੱਚ ਵੱਜਦਾ।
ਉਹ ਸਾਡੇ
ਜਿਵੇਂ ਤਲਵਾਰ ਨੂੰ ਰੋਕਣ ਲਈ ਢਾਲ ਚਾਹੀਦੀ, ਉਹ ਸ਼ੌਕ ਨੂੰ ਜੇ ਖੇਡਣਾ ਤਾਂ ਖੇਡਾਂ ਬੜੀਆਂ। ਓ ਬੱਲੇ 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 ਬੱਲੇ, ਥੋੜੀ ਕਸਰ ਬਾਕੀ ਰਹਿ ਗਈ। ਉਹ ਲਾ ਦੋ ਤਾੜੀਆਂ ਜ਼ੋਰਦਾਰ। ਆਏ ਹਾਏ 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 ਹਾਏ, ਵਾਹ ਜੀ ਵਾਹ,
ਬਾਈ ਸਾਡੇ ਕੈਸ਼ੀਅਰ ਸਾਹਿਬ ਵੀ ਕਹਿ ਰਹੇ ਕਮੇਟੀ ਦੇ ਬਈ ਫੈਸਲਾ ਵਾਰ ਪਾਰ ਚਾਹੀਦਾ ਤਾਂ ਹੀ ਪੈਸੇ ਦੇਣੇ ਇਹਨਾਂ ਦਾ।
ਵਾਹ ਜੀ ਵਾਹ। ਕੋਈ ਨਹੀਂ ਕੋਈ ਨਹੀਂ, ਪੈਸੇ ਤਾਂ ਸਿੱਧੇ ਦੇਣੇ ਪੈਣੇ। ਕੁਸ਼ਤੀ ਦੇਖੋ ਤੁਸੀਂ, ਆਨੰਦ ਲਓ ਕੁਸ਼ਤੀ ਦਾ, ਪੈਸੇ ਦੀ ਗੱਲ ਬਾਅਦ ਚ ਕਰਾਂਗੇ। ਸ਼ਾਬਾਸ਼ ਸ਼ਾਬਾਸ਼। ਭੁਪਿੰਦਰ ਤੇ ਰੋਜੀ ਚੱਲਦਾ ਹੋਇਆ ਬਾਜੁੱਦ। ਕਹਿੰਦਾ ਕੁਰਸੀ ਤੇ ਬਹਿ ਕੇ ਜਿਹੜਾ ਠੱਗੇ ਮਿੱਤਰੋ, ਇੱਕ ਦਿਨ ਆਉਂਦੀਆਂ ਨੇ ਅੱਗੇ ਮਿੱਤਰੋ। ਉਹ ਕਰਦਾ ਵਪਾਰ ਜਿਹੜਾ ਮਾੜੇ ਧੰਦੇ ਦਾ। ਆਏ ਹਾਏ ਹਾਏ ਹਾਏ, ਆ ਕੌਣ ਜਿੱਤਿਆ? ਆ ਭੁਪਿੰਦਰ ਅਜਨਾਲੇ ਵਾਲਾ।
ਕਿਆ ਬਾਤ ਹੈ, ਕਿਆ ਬਾਤ ਹੈ।
ਐਵੇਂ ਨਹੀਂ ਲੋਕੀ ਸਦਾ ਬਹਾਰ ਮੱਲ।